ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ। ਆਪਣੇ ਕੋਲ ਟਰੈਕਟਰ ਸੀਗਾ ਜੀ ਸਵਰਾਜ 744, 2003 ਮਾਡਲ ਆ ਜੀ, ਪੰਜਾਬ ਨੰਬਰ ਆ। ਸਾਰੇ ਦਾ ਸਾਰਾ ਟਰੈਕਟਰ ਓਰੀਜਨਲ ਆ, ਚੈੱਕ ਕਰ ਸਕਦੇ ਹੋ। ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਵੀਡੀਓ ਦੇ ਵਿੱਚ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਇੰਜਨ ਗੇਅਰ ਦਾ ਓਕੇ ਆ ਜੀ। ਟਾਇਰਾਂ ਦੀ ਕੰਡੀਸ਼ਨ ਆ ਜਿਹੜੀ ਅਗਲੇ ਤੇ ਪਿਛਲੇ ਦੋਨਾਂ ਦੀ 80% ਆ ਜੀ। ਰੇਟ ਹੈਗਾ ਜੀ 2,15,000 ਰੁਪਏ। ਮੋਬਾਈਲ ਨੰਬਰ ਨੋਟ ਕਰੋ, 94178 05883, 94178 05883। ਡਬਲ ਕਲੱਚ ਆ ਜੀ, 6 ਝਰੀ ਆ। ਟਾਇਰਾਂ ਦੀ ਕੰਡੀਸ਼ਨ 80% ਆ ਜੀ। ਪੰਜਾਬ ਨੰਬਰ ਆ, ਸਵਰਾਜ 744। ਓਰੀਜਨਲ ਪੇਂਟ ਆ ਜੀ, ਕੋਈ ਟੱਚਿੰਗ ਨਹੀਂ ਹੈ, ਕੋਈ ਲੀਕੇਜ ਨਹੀਂ ਹੈ। ਹਿੱਸਾ ਹੁੱਸਾ ਪੂਰਾ ਵਧੀਆ ਪਿਆ ਵਾ, ਦੇਖ ਸਕਦੇ ਹੋ ਤੁਸੀਂ। ਕਿਸੇ ਵੀ ਮੇਰੇ ਵੀਰ ਨੇ ਖਰੀਦਣਾ ਟਰੈਕਟਰ ਤਾਂ ਕੰਟੈਕਟ ਕਰ ਸਕਦੇ ਹੋ, 94178 05883। ਬਾਕੀ ਥੰਬਨੇਲ ਦੇ ਵਿੱਚ ਵੀ ਆਪਾਂ ਇਹ ਨੰਬਰ ਪਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ। ਕਿਸੇ ਨੇ ਵੀ ਐਡ ਕਰਾਉਣੀ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਧੰਨਵਾਦ।